ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਤੇ ਜਿਹੜੀ ਸੁਪਰਵਿਜ਼ਨ ਸਰਦਾਰ ਵਿਸ਼ਾਲਜੀਤ ਸਿੰਘ ਸਾਡੇ ਸਿਟੀ ਵਨ ਨੇ, ਉਹਨਾਂ ਦੇ ਸਾਡੀ ਜਿਹੜੀ ਆ ਸਬ ਡਿਵੀਜ਼ਨ ਸੈਂਟਰਲ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹਦੇ ਤਹਿਤ ਇੰਸਪੈਕਟਰ ਮਨਜੀਤ ਕੌਰ, ਐਸਐਚਓ ਗੇਟ ਹਕੀਮਾਂ, ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਰਹੇ। ਇੱਕ ਮਨਜਿੰਦਰ ਸਿੰਘ ਕਾਕਾ, ਉਹਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਸੀਗਾ ਤੇ ਜਦੋਂ ਉਦੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਮੰਨਿਆ ਕਿ ਉਹ ਇਲਾਕੇ ਦੇ ਵਿੱਚ ਹੋਰ ਵੀ ਉਹਨੇ ਮੋਟਰਸਾਈਕਲ ਤੇ ਐਕਟਿਵਾ ਚੋਰੀ ਕੀਤੇ ਨੇ। ਉਹਦੀ ਪੁੱਛਗਿੱਛ ਤੇ ਉਹਦੇ ਕੋਲੋਂ ਦੋ ਮੋਟਰਸਾਈਕਲ ਹੋਰ ਵੀ ਰਿਕਵਰ ਕੀਤੇ। ਇਸ ਤਰ੍ਹਾਂ ਉਹਦੇ ਕੋਲੋਂ ਕੁੱਲ ਤਿੰਨ ਮੋਟਰਸਾਈਕਲ ਚੋਰੀ ਦੇ ਅਹ, ਦੇ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਉੱਨੀ ਤੀਹ ਇੱਕ ਪੱਚੀ ਜੇ ਦਰਜ ਕੀਤਾ ਹੈ ਤੇ ਇਹਦਾ ਅਸੀਂ ਅਜੇ ਰਿਮਾਂਡ ਲਿਆ ਹੈ ਤੇ ਇਹਦੇ ਕੋਲੋਂ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ।